ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਤੋਂ ਇੱਕ ਨਵੇਂ ਟੌਪਿਕ ਦੇ ਨਾਲ ਹਾਜ਼ਰ ਹੋਏ ਹਾਂ। ਆਪਣਾ ਅੱਜ ਦਾ ਟੌਪਿਕ ਹੈਗਾ ਉਹ ਕੁੜੀਆਂ ਜਿਹੜੀਆਂ ਕਿ ਅੰਮ੍ਰਿਤਪਾਨ ਕਰਨਾ ਚਾਹੁੰਦੀਆਂ ਨੇ, ਪਰ ਉਹਨਾਂ ਦੇ ਪੇਰੈਂਟਸ ਜਾਂ ਘਰ ਦਾ ਕੋਈ ਵੱਡਾ ਬਜ਼ੁਰਗ ਉਹਨਾਂ ਨੂੰ ਅੰਮ੍ਰਿਤ ਛਕਣ ਤੋਂ ਰੋਕਦੇ ਨੇ। ਅੱਜ ਦੀਆਂ ਆਪਣੀਆਂ ਗੱਲਾਂ ਬਾਤਾਂ ਇਸ ਟੌਪਿਕ ਦੇ ਨਾਲ ਰਿਲੇਟਡ ਹੋਣਗੀਆਂ। ਸੋ ਆਓ, ਮੈਂ ਦੀਪ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਲੱਗੀ ਹਾਂ। ਕਮੀ ਪੇਸ਼ੀ ਰਹਿ ਗਈ ਤਾਂ ਮਾਫੀ ਦਿਓ ਤੇ ਤੁਸੀਂ ਵੀ ਆਪਣੇ ਵਿਚਾਰ ਕਮੈਂਟ ਸੈਕਸ਼ਨ 'ਚ ਜ਼ਰੂਰ ਦਿਓ ਕਿ ਤੁਹਾਡੇ ਇਸ ਪ੍ਰਤੀ ਕੀ ਸੋਚ ਹੈ। ਵੇਖੋ ਜੀ, ਅੱਜ ਦੇ ਟਾਈਮ ਦੇ ਵਿੱਚ ਨਾ ਕਈ ਭੈਣਾਂ ਅੰਮ੍ਰਿਤਪਾਨ ਕਰਨਾ ਚਾਹੁੰਦੀਆਂ ਨੇ, ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਣਾ ਚਾਹੁੰਦੀਆਂ, ਪਰ ਉਹਨਾਂ ਦੇ ਪੇਰੈਂਟਸ ਨੇ ਜਿਹੜੇ ਉਹਨਾਂ ਨੂੰ ਰੋਕਦੇ ਨੇ, ਉਹਨਾਂ ਨੂੰ ਇਹ ਚੀਜ਼ ਨਹੀਂ ਕਰਨ ਦਿੰਦੇ ਜਾਂ ਕਹਿਣਗੇ ਕਿ ਤੂੰ ਵਿਆਹ ਤੋਂ ਬਾਅਦ ਇਹ ਛਕ ਲਈਂ ਅੰਮ੍ਰਿਤ, ਜਿਵੇਂ ਮਰਜ਼ੀ ਕਰਦੀ ਰਹੀਂ। ਵੇਖੋ ਜੀ, ਜੇ ਤੁਸੀਂ ਆਪਣੇ ਬੱਚਿਆਂ ਦੀ ਸਹੀ ਲਾਈਫ ਚਾਹੁੰਦੇ ਜੀ, ਤਾਂ ਉਹਨਾਂ ਨੂੰ ਤੁਸੀਂ ਅੰਮ੍ਰਿਤ ਦੇ ਨਾਲ ਜੁੜਨ ਦਿਓ, ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਦਿਓ। ਜੇ ਤੁਸੀਂ ਸੋਚਦੇ ਹੋ ਨਾ ਕਿ ਉਹ ਵਿਆਹ ਤੋਂ ਬਾਅਦ ਛਕ ਲੈਣ, ਨਹੀਂ ਜੀ, ਅਗਰ ਉਹ ਵਿਆਹ ਤੋਂ ਪਹਿਲਾਂ ਛਕਣਗੇ ਅੰਮ੍ਰਿਤ, ਇੱਕ ਕੁੜੀ ਛਕਦੀ ਹੈ ਤਾਂ ਉਹ ਕਈ ਚੀਜ਼ਾਂ ਸਵਾਰ ਸਕਦੀ ਹੈ, ਠੀਕ ਹੈ ਨਾ? ਉਹ ਆਪਣੇ ਮੈਂਟਲੀ ਪ੍ਰਿਪੇਅਰ ਹੋ ਸਕਦੀ ਹੈ, ਕਿਉਂਕਿ ਅੰਮ੍ਰਿਤ ਛਕਣਾ ਇੱਕ ਇਕੱਲਾ ਅੰਮ੍ਰਿਤ ਨਹੀਂ ਹੁੰਦਾ, ਉਹ ਗੁਰੂ ਸਾਹਿਬ ਵੱਲੋਂ ਬਖਸ਼ਿਸ਼ ਇੱਕ ਬਹੁਤ ਵੱਡਾ ਖਜ਼ਾਨਾ ਵਾ। ਉਹ ਸੱਚੇ ਪਾਤਸ਼ਾਹ ਦੀ, ਗੁਰੂ ਗੋਬਿੰਦ ਸਿੰਘ ਦਾ ਆਪਣੇ ਸਿਰ ਦੇ ਉੱਤੇ ਹਰ ਟਾਈਮ ਹੱਥ ਰਹਿੰਦਾ ਵਾ। ਆਪਣੇ ਚੰਗੇ ਮਾੜੇ ਦੀ ਸਾਰੀ ਫਿਕਰ ਉਸ ਪਰਮਾਤਮਾ ਨੂੰ ਹੁੰਦੀ ਏ। ਇਹ ਕਹਿਣ ਦੀਆਂ ਗੱਲਾਂ ਨਹੀਂ ਗੀਆਂ, ਇਹ ਬਹੁਤ ਵੱਡੀ ਚੀਜ਼ ਹੈ। ਜਿਹਨੇ ਇਹ ਚੀਜ਼ ਹੰਢਾਈ ਏ, ਉਹੀ ਫੀਲ ਕਰ ਸਕਦਾ ਹੈ, ਤਾਂ ਜਾਂ ਜਿਹਨੂੰ ਇਸ ਚੀਜ਼ ਦੀ ਤੜਫ ਏ, ਉਹਨੂੰ ਇਸ ਚੀਜ਼ ਦਾ ਸਮਝ ਆ ਸਕਦੀ ਏ। ਆਪਣੇ ਬੱਚਿਆਂ ਨੂੰ ਅੰਮ੍ਰਿਤ ਛਕਣ ਤੋਂ ਨਾ ਰੋਕਿਆ ਕਰੋ, ਉਹਨਾਂ ਨੂੰ ਵੱਧ ਚੜ੍ਹ ਕੇ ਅੰਮ੍ਰਿਤ ਛਕਣ ਦਿਆ ਕਰੋ ਤਾਂ ਜੋ ਕਿਸੇ ਚੰਗੇ ਪਾਸੇ ਲੱਗਣ। ਅੱਜ ਦੇ ਟਾਈਮ ਦੇ ਵਿੱਚ ਵੇਖੋ ਕਿੰਨਾ ਨਸ਼ਾ ਵੱਧ ਗਿਆ ਵਾ, ਬੱਚੇ ਗਲਤ ਹਰਕਤਾਂ ਕਰਨ ਦੇ ਨੇ, ਗਲਤ ਪਾਸੇ ਜਾਣ ਦੇ ਨੇ। ਅਗਰ ਕੋਈ ਬੱਚਾ ਤੁਹਾਨੂੰ ਮੂੰਹੋਂ ਚੱਲ ਕੇ ਆ ਕੇ ਕਹਿੰਦਾ ਨਾ ਕਿ ਆਪਣੇ ਮੈਂ ਇਸ ਚੀਜ਼ ਵੱਲ ਜਾਣਾ ਚਾਹੁੰਦਾ, ਮੈਂ ਅੰਮ੍ਰਿਤ ਛਕਣਾ ਚਾਹੁੰਦਾ, ਆਪਣੇ ਗੁਰੂ ਵੱਲ ਜਾਣਾ ਚਾਹੁੰਦਾ, ਤਾਂ ਤੁਸੀਂ ਇੱਕ ਕਦਮ ਉਹਦੇ ਲੱਤਾਂ ਨਾ ਖਿੱਚਿਆ ਕਰੋ, ਸਗੋਂ ਉਹਦਾ ਉਸੇ ਟਾਈਮ ਸਾਥ ਦਿਆ ਕਰੋ ਵੀ ਇਹ ਮੇਰਾ ਬੱਚਾ ਕੋਈ ਵਧੀਆ ਕੰਮ ਕਰਨਾ ਚਾਹੁੰਦਾ ਤੇ ਮੈਂ ਉਹਦਾ ਸਾਥ ਦੇਵਾਂ। ਅੱਜ ਕੱਲ੍ਹ ਪਤਾ ਮੈਨੂੰ, ਮੈਂ ਕੁਛ ਪੁਆਇੰਟ ਨੋਟ ਕੀਤੇ ਨੇ ਕਿ ਜਿਹੜੇ ਪੇਰੈਂਟਸ ਡਰਦੇ ਨੇ ਆਪਣੇ ਕੁੜੀਆਂ ਨੂੰ, ਖਾਸ ਤੌਰ 'ਤੇ ਕੁੜੀਆਂ ਨੂੰ ਅੰਮ੍ਰਿਤ ਛਕਾਉਣ ਤੋਂ, ਉਹਨਾਂ ਨੂੰ ਪਹਿਲੇ ਨੰਬਰ 'ਤੇ ਡਰ ਹੁੰਦਾ ਕਿ ਵਿਆਹ ਦਾ, ਕਿ ਇਹਨੂੰ ਜੇ ਮੈਂ ਅੰਮ੍ਰਿਤ ਛਕਾ ਤਾ, ਕੱਲ੍ਹ ਨੂੰ ਮੈਨੂੰ ਕੋਈ ਅੰਮ੍ਰਿਤਧਾਰੀ ਵਰ ਨਹੀਂ ਲੱਭੂਗਾ ਇਹਦਾ ਕੱਲ੍ਹ ਨੂੰ ਵਿਆਹ ਕਰਨ ਵਾਸਤੇ, ਕਿਉਂਕਿ ਅੰਮ੍ਰਿਤਧਾਰੀ ਦਾ ਵਿਆਹ ਅੰਮ੍ਰਿਤਧਾਰੀ ਦੇ ਨਾਲ ਹੋਵੇ ਤਾਂ ਸਭ ਤੋਂ ਵੱਡੀ ਚੀਜ਼, ਸਭ ਤੋਂ ਵੱਡਾ ਇਹਦੇ ਤੋਂ ਭਾਗਾਂ ਵਾਲਾ ਕੋਈ ਬੰਦਾ ਹੀ ਨਹੀਂ ਹੁੰਦਾ, ਠੀਕ ਹੈ ਨਾ ਜੀ? ਤੁਹਾਨੂੰ ਇਹ ਡਰ ਹੁੰਦਾ ਕਿ ਇਹਦਾ ਕੋਈ ਵਿਆਹ ਨਹੀਂ ਹੋਊਗਾ। ਕਿਉਂ ਜੀ? ਤੁਸੀਂ ਇਸ ਚੀਜ਼ ਦਾ ਫੈਸਲਾ ਕਰਨ ਵਾਲੇ ਕੌਣ ਹੁੰਦੇ ਹੋ? ਪਰਮਾਤਮਾ ਨੇ ਜੋੜੀਆਂ ਉੱਤੋਂ ਲਿਖ ਕੇ ਭੇਜੀਆਂ ਹੁੰਦੀਆਂ ਤੇ ਜਿਸ ਗੁਰੂ ਨੂੰ ਤੁਸੀਂ ਆਪਣੇ ਬੱਚੇ ਦੀ ਬਾਂਹ ਫੜਾਉਣ ਡਏ ਜੇ, ਜਿਸ ਗੁਰੂ ਗੋਬਿੰਦ ਸਿੰਘ ਨੂੰ ਤੁਸੀਂ ਆਪਣੇ ਧੀ ਦੀ ਬਾਂਹ ਫੜਾਉਂਦੇ ਨੇ, ਤੁਹਾਨੂੰ ਕੀ ਲੱਗਦਾ ਕਿ ਉਹ ਬੇਫਿਕਰ ਹੋ ਕੇ ਬੈਠੇ ਰਹਿਣਗੇ? ਇਹ ਤੁਹਾਡੀ ਸੋਚ ਹੈ। ਆਪਣੀ ਸੋਚ ਦੇ ਮੁਤਾਬਕ ਗੁਰੂ ਸਾਹਿਬ ਨੂੰ ਜਾਣਨ ਦੀ ਕੋਸ਼ਿਸ਼ ਨਾ ਕਰੋ।
ਠੀਕ ਹੈ ਨਾ ਜੀ? ਮੈਂ ਤੁਹਾਨੂੰ ਇੱਕ ਸੱਚਾਈ ਦੱਸਦੀ ਹਾਂ, ਰੀਅਲ ਸਟੋਰੀ ਜੇ, ਬਿਲਕੁਲ ਰੀਅਲ ਇੱਕਦਮ। ਮੈਂ ਤੁਹਾਨੂੰ ਉਸ ਕੁੜੀ ਨਾਲ ਮਿਲਵਾ ਵੀ ਸਕਦੀ ਹਾਂ। ਇੱਕ ਕੁੜੀ ਸੀ, ਬਚਪਨ 'ਚ ਉਹਨੇ ਅੰਮ੍ਰਿਤ ਛਕਿਆ। ਉਹਦੇ ਫਾਦਰ ਸਾਹਿਬ ਨੇ ਉਹਦਾ ਬਹੁਤ ਸਾਥ ਦਿੱਤਾ। ਉਹਨਾਂ ਨੇ ਪਰਵਾਹ ਨਹੀਂ ਕੀਤੀ ਦੁਨੀਆ ਦੀ ਕਿ ਇਹਦਾ ਕੀ ਹੋਊਗਾ ਜਾਂ ਕੀ ਨਹੀਂ ਹੋਊਗਾ। ਬਟ ਰਿਸ਼ਤੇਦਾਰਾਂ ਨੇ ਬਹੁਤ ਕਿਹਾ ਕਿ ਤੁਸੀਂ ਕਿੱਥੇ ਕੁੜੀ ਨੂੰ ਅੰਮ੍ਰਿਤ ਛਕਾਤਾ ਹੈ, ਕੱਲ੍ਹ ਨੂੰ ਕੋਈ ਮੁੰਡਾ ਨਹੀਂ ਲੱਭਣਾ, ਆਹ ਨਹੀਂ ਹੋਣਾ, ਫਲਾਣਾ ਨਹੀਂ ਹੋਣਾ। ਪਰ ਨਹੀਂ ਜੀ, ਉਸ ਕੁੜੀ ਦਾ ਆਪਣੇ ਗੁਰੂ ਸਾਹਿਬ 'ਤੇ ਇੰਨਾ ਭਰੋਸਾ ਸੀ ਨਾ, ਉਹਨੇ ਕਿਹਾ ਕਿ ਮਹਾਰਾਜ, ਜੇ ਤੁਸੀਂ ਮੈਨੂੰ ਇਹ ਚੀਜ਼ ਦੀ ਦਾਤ ਬਖਸ਼ੀ ਹੈ ਤੇ ਮੇਰਾ ਅੱਗੇ ਦੀ ਜ਼ਿੰਦਗੀ ਦਾ ਫੈਸਲਾ ਵੀ ਤੁਸੀਂ ਕਰੋਗੇ। ਔਰ ਯਾਦ ਰੱਖਿਓ, ਸਭ ਤੋਂ ਵਧੀਆ ਇਨਸਾਨ ਔਰ ਇੰਨਾ ਵਧੀਆ ਪਰਿਵਾਰ ਮਹਾਰਾਜ ਨੇ ਆਪ ਉਹ ਕੁੜੀ ਦੇ ਘਰੇ ਲੈ ਕੇ ਆਏ ਸੀ। ਠੀਕ ਹੈ ਨਾ? ਇਹ ਤੁਹਾਨੂੰ ਲੱਗਦਾ ਹੈ ਕਿ ਉਸ ਚੀਜ਼ ਦਾ ਤੁਹਾਨੂੰ ਵਰ ਨਹੀਂ ਲੱਭਣਗੇ, ਵਰ ਵੀ ਲੱਭਣਗੇ, ਤੁਹਾਨੂੰ ਉਹਦੀ ਚਿੰਤਾ ਕਰਨ ਦੀ ਲੋੜ ਕੀ ਹੈ? ਜਿਸ ਗੁਰੂ ਦੇ ਲੜ ਉਹ ਧੀ ਲੱਗੀ ਹੋਏਗੀ ਨਾ, ਉਹ ਪਰਮਾਤਮਾ ਨੇ, ਉਸ ਗੁਰੂ ਨੇ ਕੋਈ ਨਾ ਕੋਈ ਰਸਤਾ ਕੱਢ ਕੇ ਉਹਦੀ ਪਰਵਾਹ ਆਪੇ ਕਰ ਲੈਣੀ ਹੈ। ਤੁਹਾਨੂੰ ਤਾਂ ਸਿਰਫ ਇੱਕ ਜਰੀਆ ਬਣਾਇਆ ਹੋਇਆ ਪਰਮਾਤਮਾ ਨੇ, ਫੈਸਲੇ ਉਹਨੇ ਹੀ ਕਰਨੇ ਹੁੰਦੇ ਨੇ। ਇਸ ਲਈ ਤੁਸੀਂ ਰੋਕਿਆ ਨਾ ਕਰੋ। ਸਗੋਂ ਜੋ ਅੰਮ੍ਰਿਤਧਾਰੀ ਕੁੜੀ ਇੱਕ ਜਿਨ੍ਹਾਂ ਦੇ ਘਰ ਵਿੱਚ ਜਾਂਦੀ, ਉਹ ਆਪਣਾ ਘਰ ਬੜੀ ਚੰਗੀ ਤਰ੍ਹਾਂ ਸਾਂਭਦੀ ਹੈ। ਨੰਬਰ 2 ਜੀ, ਲੋਕਾਂ ਦੀ ਪਰਵਾਹ। ਪੇਰੈਂਟਸ ਲੋਕਾਂ ਦੀ ਪਰਵਾਹ ਬਹੁਤ ਕਰਦੇ ਨੇ ਕਿ ਮੈਨੂੰ ਲੋਕ ਕੀ ਆਖਣਗੇ, ਆਪਣੀ ਕੁੜੀ ਨੂੰ ਅੰਮ੍ਰਿਤ ਛਕਾ ਕੇ ਲੈ ਆਇਆ ਵਾਂ, ਕੱਲ੍ਹ ਨੂੰ ਇਹਦਾ ਵਿਆਹ ਨਹੀਂ ਹੋਣਾ, ਫਲਾਣਾ ਫਲਾਣਾ। ਤੁਸੀਂ ਲੋਕਾਂ, ਮੈਨੂੰ ਦੱਸੋ, ਕੱਲ੍ਹ ਤੁਹਾਡੇ 'ਤੇ ਕੋਈ ਮੁਸੀਬਤ ਆ ਜਾਊਗੀ, ਕਿ ਤੁਸੀਂ ਲੋਕਾਂ ਨੂੰ ਜਾ ਕੇ ਪੁੱਛਣਾ ਵਾ ਜਾਂ ਲੋਕਾਂ ਨੇ ਤੁਹਾਡਾ ਸਾਥ ਦੇਣਾ ਵਾ? ਤੁਸੀਂ ਆਪਣੇ ਬੱਚੇ ਨੂੰ ਸਹੀ ਰਸਤੇ ਕਿਉਂ ਨਹੀਂ ਜਾਣ ਦਿੰਦੇ? ਨਾ ਵਾਹਿਗੁਰੂ ਕਰੇ, ਕੱਲ੍ਹ ਤੁਹਾਡਾ ਬੱਚਾ ਕੋਈ ਇਸ ਸਹੀ ਰਸਤੇ ਨੂੰ ਛੱਡ ਕੇ ਕੋਈ ਮਾੜੇ ਰਸਤੇ 'ਤੇ ਜਾਊਗਾ, ਕੀ ਤੁਸੀਂ ਫਿਰ ਇਹ ਲੋਕ ਤੁਹਾਡਾ ਸਾਥ ਦੇਣਗੇ? ਨਹੀਂ ਨਾ ਦੇਣਗੇ। ਫਿਰ ਤੁਸੀਂ ਲੋਕਾਂ ਦੀ ਕਿਹੜੀ ਗੱਲੋਂ ਪਰਵਾਹ ਕਰਦੇ ਜੇ? ਆਪਣੇ ਬੱਚੇ ਨੂੰ ਅੱਗੇ ਵਧਣ ਦਿਓ ਜੇ ਉਹ ਸਹੀ ਕੰਮ ਕਰਨਾ ਚਾਹੁੰਦਾ ਵਾ। ਨੰਬਰ 3, ਹਰ ਸਮੇਂ ਫਾਲਤੂ ਸੋਚਣਾ। ਹਾਂਜੀ, ਕਈ ਮੈਂ ਪੇਰੈਂਟਸ ਨਾਲ ਵੇਖੇ ਨੇ ਕਿ ਜੇ ਉਹ ਅੰਮ੍ਰਿਤ ਛਕਾ ਤੇ ਆਉਣਗੇ, ਪਰ ਉਹ ਆਣ ਕੇ ਬੱਚੇ ਦਾ ਜੀਣਾ ਹਰਾਮ ਕਰ ਦਿੰਦੇ ਨੇ। ਕਈ ਪੇਰੈਂਟਸ, ਸਾਰੇ ਨਹੀਂ, ਕਈ ਜਿਨ੍ਹਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਹੈ। ਅਸੀਂ ਤੈਨੂੰ ਛਕਾ ਤਾ, ਤੂੰ ਜਿੱਦ ਕੀਤੀ ਸੀ, ਕਿਵੇਂ ਕਰਨਾ? ਕਿਉਂ ਜੀ ਤੁਸੀਂ ਹਰ ਸਮੇਂ ਫਾਲਤੂ ਹੀ ਕਿਉਂ ਸੋਚ, ਤੁਸੀਂ ਗਲਤ ਹੀ ਕਿਉਂ ਸੋਚਣ ਦੇ ਹੋ ਵੀ ਆਹ ਚੀਜ਼ ਐਵੇਂ ਕਿ ਤੁਸੀਂ ਇਹ ਕਿਉਂ ਨਹੀਂ ਸੋਚਦੇ ਕਿ ਉਹ ਪਰਮਾਤਮਾ ਨੇ ਮੇਰੇ ਬੱਚੇ ਨੇ, ਮੇਰੀ ਧੀ ਨੇ, ਮੇਰੇ ਬੱਚੀ ਨੇ ਉਸ ਪਰਮਾਤਮਾ ਦਾ ਲੜ ਫੜ ਲਿਆ ਵਾ ਤੇ ਉਹ ਪਰਮਾਤਮਾ ਉਹਨੂੰ ਕਦੇ ਨਹੀਂ ਡੋਲਣ ਦਊਗਾ, ਕੋਈ ਨਾ ਕੋਈ ਰਾਹ ਉਹਦੇ ਵਾਸਤੇ ਜ਼ਰੂਰ ਕੱਢਿਆ ਹੋਏਗਾ ਉਹਨੇ। ਸਹੀ ਕਿਉਂ ਨਹੀਂ ਸੋਚਦੇ ਤੁਸੀਂ? ਮਾੜੀ ਸੋਚ ਵੱਲ ਕਿਉਂ ਜਾਂਦੇ ਜੇ ਜ਼ਿਆਦਾ? ਕਾਰਨ ਕੀ ਫਾਲਤੂ ਸੋਚਣ ਦਾ? ਤੁਹਾਨੂੰ ਕੀ ਲੱਗਦਾ ਕਿ ਜੋ ਤੁਸੀਂ ਸੋਚਣ ਦੇ ਉਹੀ ਹੋਣਾ ਵਾ? ਨਹੀਂ, ਜੋ ਪਰਮਾਤਮਾ ਬੜਾ ਵੱਡਾ ਵਾ, ਕੁਛ ਵੀ ਕਰ ਸਕਦਾ ਵਾ। ਲੋਕਾਂ ਦੇ ਮਗਰ ਲੱਗਣਾ, ਫੋਰਥ ਪੁਆਇੰਟ, ਲੋਕਾਂ ਦੇ ਮਗਰ ਅੱਜ ਤੁਹਾਨੂੰ ਇਹ ਕੋਈ ਇੱਕ ਰਾਏ ਦੇਗਾ, ਦੂਜੀ ਦੂਜੀ ਰਾਏ ਦੇਗਾ, ਤੀਜੀ ਰਾਏ ਦੇਗਾ, ਚੌਥੀ ਰਾਏ ਦੇਗਾ। ਤੁਹਾਨੂੰ ਵੱਖਰੀ ਵੱਖਰੀ ਤਰ੍ਹਾਂ ਦੇ ਲੋਕ ਮਿਲਣਗੇ ਤੇ ਵੱਖਰਾ ਵੱਖਰਾ ਵਿਚਾਰ ਤੁਹਾਡੇ ਸਾਹਮਣੇ ਪੇਸ਼ ਕਰਨਗੇ। ਤੁਸੀਂ ਕੀ ਸਾਰੇ ਲੋਕਾਂ ਦੇ ਵਿਚਾਰਾਂ ਦਾ ਠੇਕਾ ਲੈ ਰੱਖਿਆ ਵਾ? ਸੋਚ ਸੋਚ ਕੇ ਆਪਣੇ ਮਨ ਦੇ ਉੱਪਰ ਲੋਡ ਪਾ ਪਾ ਕੇ ਵੀ ਮੈਂ ਆਹ ਨਹੀਂ ਕਰਨਾ, ਉਹ ਤੁਸੀਂ ਉਹਨਾਂ ਦੇ ਸੋਚਾਂ ਦੇ ਮਗਰ ਲੱਗ ਕੇ ਮੁੜ ਕੇ ਘਰੇ ਆਣ ਕੇ ਆਪਣਾ ਪ੍ਰੈਸ਼ਰਾਈਜ਼ ਹੁੰਦੇ ਨੇ। ਫਾਇਦਾ ਕੀ ਉਸ ਚੀਜ਼ ਦਾ? ਕੋਈ ਫਾਇਦਾ ਨਹੀਂ। ਮਰਿਆਦਾ ਦਾ ਡਰ, ਕਈਆਂ ਨੂੰ ਪੇਰੈਂਟਸ ਨੂੰ ਇਹ ਵੀ ਹੁੰਦਾ ਕਿ ਚੱਲ ਜੇ ਮੈਂ ਆਪਣੇ ਬੱਚੇ ਨੂੰ ਅੰਮ੍ਰਿਤਪਾਨ ਕਰਾ ਦੇਣਾ, ਕਈ ਸੈਟਿਸਫਾਈਡ ਹੁੰਦੇ ਨੇ ਕਿ ਮੇਰਾ ਬੱਚਾ ਮਰਿਆਦਾ ਰੱਖ ਸਕੇਗਾ। ਕਿ ਆਪਾਂ ਮਰਿਆਦਾ ਰੱਖਣ ਵਾਲੇ ਹੁੰਦੇ ਕੌਣ ਆ ਜੀ? ਉਹ ਜੇ ਪਰਮਾਤਮਾ ਨੇ ਆਪਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਤੀ ਨਾ, ਜੇ ਉਹਨੇ ਕਿਰਪਾ ਕਰਕੇ ਆਪਣੇ ਲਈ ਇਹ ਟਾਈਮ ਆਪਣੇ 'ਤੇ ਲਿਆਂਦਾ ਵਾ, ਤਾਂ ਤੁਸੀਂ ਮਰਿਆਦਾ ਦੀ ਟੈਨਸ਼ਨ ਨਾ ਲਓ, ਮਰਿਆਦਾ ਵੀ ਉਹਨੇ ਖੁਦ ਸਿਖਾਉਣੀ ਹੈ। ਆਪਾਂ ਮਰਿਆਦਾ ਕਦੀ ਖੁਦ ਨਹੀਂ ਸਿੱਖ ਸਕਦੇ। ਰਹਿਤ ਰੱਖਣੀ, ਮਰਿਆਦਾ ਕਿਵੇਂ ਸਭ ਕੁਛ ਕਰਨਾ, ਇਹਦਾ ਬਲ ਆਪਾਂ ਨੂੰ ਉਸ ਪਰਮਾਤਮਾ ਅਕਾਲ ਪੁਰਖ ਨੇ ਆਪੇ ਬਖਸ਼ ਦੇਣਾ ਵਾ ਹੌਲੀ ਹੌਲੀ। ਕਿਉਂਕਿ ਵੇਖੋ, ਪਹਿਲੀ ਵਾਰ ਦੇ ਵਿੱਚ ਕੋਈ ਵੀ ਪਰਫੈਕਟ ਨਹੀਂ ਹੁੰਦਾ। ਇੱਕ ਵਾਰ ਗਲਤੀ, ਦੋ ਵਾਰ ਗਲਤੀ ਕਰਕੇ ਹੀ ਕੋਈ ਬੰਦਾ ਅਗਾੜੀ ਸਿੱਖਦਾ ਵਾ। ਕੋਈ ਵੀ ਚੀਜ਼ ਅਗਲੇ ਨੂੰ ਤਾਂ ਹੀ ਸਮਝ ਆਉਂਦੀ ਜੇ ਉਹ ਇੱਕ ਚੀਜ਼ 'ਚੋਂ ਠੋਕਰ ਖਾਂਦਾ ਵਾ। ਤੇ ਜੋ ਠੋਕਰ ਖਾ ਕੇ ਬੱਚਾ ਸਹੀ ਰਸਤੇ ਆ ਜਾਏ ਤਾਂ ਉਹਨੂੰ ਰੋਕਿਆ ਨਾ ਕਰੋ, ਉਹਨੂੰ ਉਸ ਚੀਜ਼ ਵੱਲ ਵਧਣ ਦਿਆ ਕਰੋ। ਕਿਉਂਕਿ ਆਪਾਂ ਕੋਈ ਫੈਸਲਾ ਆਪਣੀ ਮਰਜ਼ੀ ਨਾਲ ਨਹੀਂ ਕਰਦੇ। ਆਪਾਂ ਨੂੰ ਐਂ ਲੱਗਦਾ ਕਿ ਸਾਰਾ ਕੁਛ ਆਪਾਂ ਆਪਣੇ ਆਪ ਕਰਦੇ ਹਾਂ, ਪਰ ਨਹੀਂ, ਇਹ ਕਰਨ ਵਾਲੇ ਉਹ ਅਕਾਲ ਪੁਰਖ ਹੀ ਨੇ। ਉਹ ਆਪਣੀ ਮਰਜ਼ੀ ਦੇ ਨਾਲ, ਆਪਣੇ ਮੁਤਾਬਕ ਸਾਰਾ ਕੁਛ ਕਰਦੇ ਨੇ। ਸਿਰਫ ਆਪਾਂ ਇੱਕ ਜਰੀਆ ਬਣੇ ਹੁੰਦੇ ਹਾਂ। ਸੋ ਤੁਹਾਨੂੰ ਅੱਗੇ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੁੰਦੀ ਆਪਣੀਆਂ ਧੀਆਂ ਦੀ। ਉਹਨਾਂ ਨੂੰ ਵੱਧ ਚੜ੍ਹ ਕੇ ਅੰਮ੍ਰਿਤ ਛਕਣ ਦਿਆ ਕਰੋ, ਉਹਨਾਂ ਨੂੰ ਇਸ ਪਾਸੇ ਲੱਗਣ ਦਿਆ ਕਰੋ। ਇੱਕ ਸਕਸੈਸਫੁਲ ਅੰਮ੍ਰਿਤਧਾਰੀ ਧੀ ਆਪਣਾ ਅੱਗੇ ਜਾ ਕੇ ਪਰਿਵਾਰ ਵੀ ਬੜੇ ਸੋਹਣੇ ਤਰੀਕੇ ਦੇ ਨਾਲ ਹੈਂਡਲ ਕਰਦੀ ਏ, ਕਿਉਂਕਿ ਗੁਰਬਾਣੀ ਨੇ ਉਹਦਾ ਮਨ ਇਸ ਤਰੀਕੇ ਦੇ ਨਾਲ ਬਦਲ ਦੇਣਾ ਹੁੰਦਾ ਵਾ ਕਿ ਉਹ ਹਰ ਹਰ ਮੁਸ਼ਕਲ ਦੇ ਨਾਲ ਉਹ ਨਜਿੱਠ ਸਕਦੀ ਜੇ ਬਾਅਦ ਵਿੱਚ। ਮੇਰੀ ਸੋਚ ਇਹੀ ਹੈ, ਕਿਉਂਕਿ ਮੈਂ ਇਹ ਚੀਜ਼ਾਂ ਦੇ ਪ੍ਰੈਕਟੀਕਲ ਹੁੰਦੇ ਵੇਖੇ ਨੇ। ਸੋ ਤੁਹਾਨੂੰ ਕੀ ਲੱਗਦਾ ਵਾ, ਕੁੜੀਆਂ ਨੂੰ ਅੰਮ੍ਰਿਤ ਛਕਣਾ ਚਾਹੀਦਾ ਜਾਂ ਨਹੀਂ? ਜੇ ਤੁਹਾਨੂੰ ਇਹ ਮਾਡਰਨ ਕੋਈ ਕੁੜੀ ਮਿਲ ਜੇ, ਕੀ ਤੁਸੀਂ ਉਹਦੇ ਨਾਲ ਸੈਟਿਸਫਾਈਡ ਹੋ? ਰੋਜ਼ ਆਪਣੇ ਕੇਸ ਕਤਲ ਕਰਦੀ ਹੋਵੇ, ਹਰ ਚੀਜ਼ ਘੁੰਮਦੀ ਫਿਰਦੀ, ਕੀ ਤੁਹਾਨੂੰ ਉਸ ਚੀਜ਼ ਤੇ ਸੈਟਿਸਫਾਈਡ ਹੋ ਜਾਂ ਇੱਕ ਗੁਰਸਿੱਖ ਧੀ ਤੁਹਾਨੂੰ ਸੈਟਿਸਫਾਈਡ ਹੋ? ਤੁਸੀਂ ਮੈਨੂੰ ਆਪਣੇ ਵਿਚਾਰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਕਿ ਤੁਹਾਡੇ ਇਸ ਪ੍ਰਤੀ ਤੁਹਾਡੇ ਕੀ ਵਿਚਾਰ ਨੇ। ਸੋ ਜੇ ਤੁਹਾਨੂੰ ਮੇਰੀ ਇਹ ਗੱਲਾਂ ਵਧੀਆ ਲੱਗੀਆਂ ਨੇ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਵਿਚਾਰ ਦੱਸਿਓ। ਧੰਨਵਾਦ।